ਟੜੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੇਠ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿੱਚ 5 ਫੋਰਨ ਮੇਡ ਗਲੌਕ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ 4 ਉਹਦੇ ਨਾਲ ਮੈਗਜ਼ੀਨ ਨੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਜਿਹਦੀ ਪਛਾਣ ਜਿਹੜੀ ਅਮਿਤ ਸਿੰਘ ਹੈਗਾ ਗੁਰੂ ਕੀ ਵਡਾਲੀ ਛਾਟੇ ਦਾ ਔਰ ਇਹਦਾ ਇੱਕ ਸਾਥੀ ਜਿਹੜਾ ਭੱਜਿਆ ਹੋਇਆ ਆ ਉਹ ਹੈ ਗੁਰਪ੍ਰੀਤ ਗਿੱਲੀ ਉਹ ਵੀ ਜੀਵਨ ਸਿੰਘ ਕਲੋਨੀ ਦਾ ਛੱਡੇ ਦਾ ਰਹਿਣ ਵਾਲਾ ਇਹ ਸਾਰੀ ਕਨਸਾਈਨਮੈਂਟ ਕ੍ਰਾਸ ਦਾ ਇੰਟਰਨੈਸ਼ਨਲ ਬਾਰਡਰ ਆਈ ਹੈ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ 15 ਜਸਤ ਤੋਂ ਲੈ ਕੇ ਹੁਣ ਤੱਕ ਕ੍ਰਾਸ ਬਾਰਡਰ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈਗਾ ਇਸ ਗੱਲ ਦੇ ਉੱਤੇ ਕਿ ਵੈਪਨਸ ਐਕਸਪਲੋਸਿਵ ਜਿਹੜੇ ਪੁਸ਼ ਕੀਤੇ ਜਾ ਰਹੇ ਆ ਕ੍ਰਾਸ ਦੀ ਬਾਰਡਰ ਉਹਦੇ ਤਹਿਤ ਹੀ ਇਹ ਕਨਸਾਈਨਮੈਂਟ ਆਈ ਸੀਗੀ ਔਰ ਜਿਹੜੇ ਅਮਿਤ ਤੇ ਗਿੱਲੀ ਨੇ ਉਹਨਾਂ ਦੇ ਪਾਕਿਸਤਾਨ ਦੇ ਸਮਗਲਰਸ ਨਾਲ ਔਰ ਆਊਟ ਆਫ ਸਟੇਟ ਆਪਣੇ ਕੁਸ਼ ਕ੍ਰਿਮੀਨਲਸ ਹੈਗੇ ਆ ਉਹਨਾਂ ਨਾਲ ਵੀ ਇਨ ਟੱਚ ਨੇ ਔਰ ਮੇਨ ਇਹਦੇ ਚ ਪਾਕ ਸਮਗਲਰ ਹੈਗਾ ਰਾਣਾ ਏਲੀਅਸ ਚਾਚਾ ਉਹਦਾ ਨਾਮ ਫਿਕਰ ਹੋ ਰਿਹਾ ਜਿਹੜਾ ਮੇਨ ਇਹ ਕਨਸਾਈਨਮੈਂਟਸ ਭੇਜ ਰਿਹਾ ਇਹਨਾਂ ਨੂੰ ਜਿਆਦਾਤਰ ਜਿਹੜਾ ਸੈਕਟਰ ਹੈਗਾ ਉਹ ਟਾਰੀ ਸੈਕਟਰ ਹੈ ਜਿਹੜਾ ਪਪਾ ਨਾਨਕ ਸੈਕਟਰਾ ਜੋਨ ਆ ਦੀ ਪੁਛ ਕੇ ਇਸ ਤੋਂ ਪਤਾ ਲੱਗਿਆ ਇਹ ਸੈਕਟਰ ਜਿਹੜੇ ਯੂਜ਼ ਹੋ ਰਹੇ ਆ ਪ੍ਰੀ ਡੈਸਟਿਨੇਟ ਲొਕੇਸ਼ਨਸ ਤੇ ਜੇਂ ਜਾਂਦੀਆਂ ਆ ਕ੍ਰੋਸ ਦੀ WhatsApp ਤੇ ਦੂਜੇ ਐਪਸ ਦੇ ਰਾਹੀਂ ਇੱਕ ਕੋਆਰਡੀਨੇਟ ਭੇਜ ਕੇ ਉੱਥੇ ਰਸੀਵ ਕੀਤੀਆਂ ਜਾਂਦੀਆਂ ਐ ਜਿਹੜੀਆਂ ਕਨਸਾਈਨਮੈਂਟਸ ਨੇ ਉਸ ਤੋਂ ਬਾਅਦ ਉਹਨਾਂ ਨੂੰ ਕਨਸੀਲ ਕਰਨ ਦਾ ਬੜਾ ਇਹਨਾਂ ਦਾ ਇੱਕ ਨੋਵਲ ਤਰੀਕਾ ਇਸ ਕੇਸ ਦੇ ਵਿੱਚ ਸਾਹਮਣੇ ਆਇਆ ਐ ਇਹ ਜਿਹੜੇ ਬੱਚਿਆਂ ਨੂੰ ਨੇਬੁਲਾਈਜ਼ ਕਰਨ ਵਾਸਤੇ ਉਹ ਇਕੁਪਮੈਂਟ ਹੁੰਦੀ ਐ ਉਹ ਜਿਹੜੀ ਐ ਉਹ ਉਹਦਾ ਜਿਹੜਾ ਡੱਬਾ ਐ ਉਹਨੂੰ ਯੂਜ਼ ਕਰਦੇ ਰਹੇ ਵੀ ਜਿੰਨਾ ਭਾਰ ਉਹਦਾ ਉਹਨੇ ਪਿਸਟਲ ਜਾਂ ਵੈਪਨ ਇਹਦੇ ਵਿੱਚ ਪਾਏ ਜਾਂਦੇ ਆ so that ਜੇ ਕਿਤੇ ਰਸਤੇ 'ਚ ਕੋਈ ਪੁੱਛੇ ਤਾਂ ਅਗਲਾ ਕਹਿੰਦਾ ਬੱਚਾ ਵਾਸਤੇ ਵੀ ਲੈ ਕੇ ਜਾ ਰਹੇ ਬੱਚਾ ਬਿਮਾਰ ਦੂਜੀ ਗੱਲ ਇਹਦੇ 'ਚ ਇੰਪੋਰਟੈਂਟ ਆਈ ਹੈ ਕਿ ਕੋਈ ਜਦੋਂ ਕੰਸਾਈਨਮੈਂਟ ਆਪਾਂ ਲੈ ਆਂਦੀ ਉਹਨੂੰ ਜਿਹੜਾ ਅੱਗੇ ਦੇਣ ਦਾ ਸਿਸਟਮ ਹੈ ਉਹ ਈ ਰਿਕਸ਼ਾਸ ਬਹੁਤ ਇਹਦੇ 'ਚ ਫ੍ਰੀਕੁਐਂਟਲੀ ਯੂਜ਼ ਕੀਤੇ ਜਾ ਰਹੇ ਨੇ ਔਰ ਜਿੱਥੇ ਵੀ ਜੇ ਹਾਂ ਸਪੋਜ਼ ਕਰੋ ਰੇਲਵੇ ਸਟੇਸ਼ਨ ਵੀ ਜਾਣਾ ਹੈ ਚੁਪ ਕਰਕੇ ਯ ਰਿਕਸ਼ਾ ਲੈਣਾ ਉੱਥੇ ਜਾ ਕੇ ਜੇ ਇੰਟਰ ਸਟੇਟ ਭੇਜਣਾ ਕੋਈ ਚੀਜ਼ੇ ਬੰਦੇ ਰਾਹੀਂ ਜਾਂ ਦੇਣਾ ਉੱਥੇ ਚਲੇ ਜਾਣਾ ਔਰ ਮੋਡਲੀ ਪੁੱਛ ਗਏ ਤੋਂ ਇਹਨਾਂ ਦੀ ਗੱਲ ਹੈ ਜੋ ਸਾਹਮਣੇ ਆਈ ਹੈ ਕਿ 1 ਲੱਖ ਦੇ ਕਰੀਬ ਇੱਕ ਵੈਪਨ ਦੀ ਪ੍ਰਾਈਸ ਘੱਟੋ ਘਾਟੇ ਵਰਤ ਰਹੀ ਸੀ ਜਿੱਥੇ ਦਿੰਦੇ ਵੀ ਆਪਣੇ ਬੰਦਿਆਂ ਨੂੰ ਸੋ ਥੈਟ ਹਵਾਲਾ ਰਾਹੀਂ ਉਹ ਪੈਸਾ ਦਾ ਵਾਪਸ ਪਾਕਿਸਤਾਨ ਜਾਂਦਾ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਆ ਕਿਉਂਕਿ ਇਹਨਾਂ ਦੇ ਕੁਝ ਬੰਦੇ ਅਜੇ ਰਹਿੰਦੇ ਆ ਜਿੰਨੀ ਵੀ ਫੜਨ ਵਾਲਾ ਰਹਿੰਦਾ ਅਜੇ ਕੁਝ ਇੰਟਰ ਸਟੇਟ ਕਨੈਕਸ਼ਨਸ ਇੱਕ ਤੋਂ ਸਾਹਮਣੇ ਆਏ ਜਿਹੜੇ ਹੁਣ ਅਜੇ ਪ੍ਰੈਸ ਨਾਲ ਆਪਾਂ ਸ਼ੇਅਰ ਨਹੀਂ ਕਰ ਸਕਦੇ ਉਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਕਰਾਂਗੇ ਤਾਂ ਬੜੀ ਕਲੀਅਰ ਪਿਕਚਰ ਕਵਰ ਹੋ ਜੇਗੀ ਔਰ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਜਿਹੜੀਆਂ ਜਿੰਨੀ ਤਾਂ ਇੱਕ ਹੈਗਾ ਹੀ ਹੈਗਾ ਹੋਰ ਲੋਕ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਾਂਗੇ ਆਉਣ ਵਾਲੇ ਟਾਈਮ 'ਚ ਸਪੈਸ਼ਲੀ ਫੋਕਸ ਸਾਡਾ ਇਹੀ ਹੈ ਕਿ ਪਾਕਿਸਤਾਨ ਦੇਸ ਮਗਲਜ਼ ਦੇ ਹੋਰ ਕਿਹੜੇ ਇਥੇ ਰিসিਵਰ ਹੈਗੇ ਪਲੱਸ ਇਹ ਜੇ ਵੈਪਨ ਲੈਂਦੇ ਆ ਤੇ ਕਿੱਥੇ ਦੇ ਰਹੇ ਸੀ ਸੋ ਮੈਂ ਇਹਦੇ ਨਾਲ ਸਮਝਦਾ ਕਿ ਸਾਡੀ ਟੀਮ ਦੀ ਜਿਹਦੇ ਵਿੱਚ ਡੀਸੀਪੀ ਆਲਮ ਸਾਹਿਬ ਤੇ ਹਰਪਾਲ ਜੀ ਏਡੀਸੀਪੀ ਸ਼ਿਵਦਰਸ਼ਨ ਵਿਨੋਦ ਸਾਡੇ ਐਸਐਚਓ ਛਾਟਾ ਤੇ ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕੀਤਾ ਮੇਜਰ ਇੱਕ ਵਾਇਲੈਂਟ ਕ੍ਰਾਈਮ ਜਿਹੜਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਇੰਨੇ ਵੈਪਨ ਜਦੋਂ ਆ ਜਾਂਦੇ ਤੁਹਾਨੂੰ ਪਤਾ ਹੈ ਕਿ ਹੋ ਜਾਂਦਾ ਔਰ ਇਹ ਅਵਰਟ ਹੋਇਆ ਅੱਗੇ ਵੀ ਇਹਦੇ ਵਿੱਚ ਉਸੇ ਤਰ੍ਹਾਂ ਕਾਰਵਾਈ ਬਣਦੀ ਰਹੂਗੀ ਮੈਂ ਤੁਹਾreturnData ਜਰੂਰ ਇਹ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਆਰਮਜ਼ੈਟ ਤੇ ਆਰਗੇਨਾਈਜ਼ ਕ੍ਰਾਈਮ ਦੀ ਗੱਲ ਕਰੀਏ ਤੇ ਪਿਛਲੇ 1 ਜਨਵਰੀ ਤੋਂ ਲੈ ਕੇ ਹੁਣ ਤੱਕ 51 ਕੇਸ ਦਰਜ ਅਸੀਂ ਕੀਤੇ ਆਰਗੇਨਾਈਜ਼ ਕ੍ਰਾਈਮ ਦੇ 106 ਜਿਹੜੇ ਅਕਿਊਜ਼ ਫੜੇ ਗਏ ਆ 64 ਪਿਸਟਲ ਨੇ ਤੇ ਉਹਦੇ ਵਿੱਚ 4 ਰਵਾਲਵਰ ਨੇ ਔਰ ਇੱਕ AK47 ਹੈ ਇੱਕ ਡਬਲ ਬੈਰਲ 12 ਬੋਰ ਗਨ ਹੈ ਇੱਕ ਹੈਂਡ ਗ੍ਰਨੇਡ ਹੈ ਤਾਂ 265 ਜਿਹੜੇ ਜ਼ਿੰਦਾ ਕਾਰਤੂਸ ਉਹ ਬਰਾਮਦ ਹੋਏ ਨੇ 1.5 ਲੱਖ ਹਵਾਲਾ ਮਨੀ ਜਿਹੜੀ ਉਬਰਾਮਦ ਕੀਤੀ ਗਈ ਆ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਸੋ ਸਾਡਾ ਜਿਹੜਾ ਇਹ ਵਾਰ ਅਗੇਂਸਟ ਡਰੱਗਸ ਦੇ ਨਾਲ ਨਾਲ ਵਾਰ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਵੀ ਚੱਲ ਰਹੀ ਹੈ ਔਰ ਮੈਂ ਇਸੇ ਤਰ੍ਹਾਂ ਆਪਣੀ ਟੀਮ ਨੂੰ ਦੀ ਦੁਆਰਾ ਸਿਲਾੜਾ ਕਰਦਾ ਔਰ ਇਹਨਾਂ ਨੂੰ ਇਨਕਰੇਜ ਅਸੀਂ ਕਰਦੇ ਆ ਮਾਨਜੋਗ ਡੀਜੀ ਸਾਹਿਬ ਵੱਲੋਂ ਵੀ ਬਹੁਤ ਰਿਵਾਰਡ ਇੱਕ ਬੜੀ ਲਿਬਰਲ ਪਾਲਿਸੀ ਦਾ ਸਾਰਿਆਂ ਨੂੰ ਦਿੱਤੇ ਜਾਂਦੇ ਪਿੱਛੇ ਵੀ ਬਹੁਤ ਅਵਾਰਡ ਮਿਲੇ ਆ ਔਰ ਇਹਨਾਂ ਦੀ ਵੀ ਜਿਹੜੀ ਆਵਾਜਾਬ ਅਸੀਂ ਰਿਕਮੈਂਡੇਸ਼ਨ ਕਰਾ ਸਰ ਇਹ ਕਿਹੜੇ ਗਿਆਨੀ ਦੇ ਰਹੇ ਸੀ ਜੋ ਕੈਪਟਨ ਸਟੇਟ ਜਨਾ ਕੈਂ ਉਹ ਸੀ ਇਹਦੇ ਨਾਮ ਤਾਂ ਨਹੀਂ ਦੱਸ ਰਹੇ ਜੀ ਉਹ ਬੰਦਾ ਬੜੀ ਜਲਦੀ ਅਸੀਂ ਫੜ ਲੈਣਾ ਆ ਆਊਟ ਆਫ ਸਟੇਟ ਹੈਗਾ ਉਹ ਤੇ ਉਹਦੇ ਚ ਸਾਨੂੰ ਸਾਰੀ ਤਕਰੀਬਨ ਗੱਲ ਹੋਰ ਬੈਟਰ ਕਲੀਅਰ ਹੋ ਜੇਗੀ ਪਿਕਚਰ ਬੜੀ ਇਮਾਰਜ ਕਰੇਗੀ ਸਾਹਮਣੇ ਕਿਉਂਕਿ ਜਿਹੜੇ ਪਾਕਿਸਤਾਨ ਦੇ ਸਤਮ ਜਿਹੜਾ ਚਾਚਾ ਐਲੀਅਸ ਰਾਣਾ ਸਮਗਲਰ ਹੈਗਾ ਉਹਦੇ ਵੀ ਉਸ ਬੰਦੇ ਨਾਲ ਕਾਫੀ ਸਬੰਧ ਨੇ ਔਰ ਉਹ ਬੜਾ ਛਾਤਰ ਦਿਮਾਗ ਇੱਕ ਕ੍ਰਾਈਮਨਲ ਹੈਗਾ ਜਿਹੜਾ ਜਲਦੀ ਅਸੀਂ ਤੁਹਾਡੇ ਸਾਹਮਣੇ ਉਹਦੀ ਟ੍ਰੇਲ ਜਿਹੜੀਆਂ ਸ਼ੇਅਰ ਕਰਾਂਗੇ ਜਲਦੀ ਹੈ ਕਿ ਉਹਦੇ ਪਾਰ ਟ੍ਰੇਲ ਪੰਜਾਬ ਚ ਜਲਦੀ ਗੈਂਗ ਦਾ ਨਹੀਂ ਕਹਿ ਸਕਦੇ ਆਪਾਂ ਪਟ ਡਿਮਾਂਡ ਜਦੋਂ ਆ ਜਾਂਦੀ ਹੈ ਤੁਹਾਨੂੰ ਪਤਾ ਵੀ ਉਹਦੇ ਮੁਤਾਬਕ ਹੀ ਲੋਕ ਜਿਹੜੇ ਐਕਟਿਵ ਹੋ ਜਾਂਦੇ ਬਾਰਡਰ ਤੇ ਔਰ ਇਹ ਜੋ ਅਮਤ ਦੇਖਿਆ ਜਾਵੇ ਤਾਂ ਲੇਬਰ ਦਾ ਕੰਮ ਕਰਦਾ ਦਸਵੀਂ ਪਾਸ ਹੈ ਬੜੀ ਛੋਟੀ ਉਮਰ ਦੇ ਲੜਕੇ ਇਸ ਗੱਲ ਚ ਪੈਸੇ ਦੇ ਲਾਲਚ 20 ਸਾਲ ਦਾ ਇਹ ਹੈਗਾ ਸਾਰਾ ਸੋ ਇਹ ਜਿਹੜੇ ਤੁਹਾਡੇ ਰਾਹੀਂ ਮੈਂ ਜ਼ਰੂਰ ਦੁਆਰਾ ਯੂਥ ਨੂੰ ਇਹ ਕਹਿਣਾ ਚਾਹੁੰਦਾ ਬਾਰ-ਬਾਰ ਆਪਾਂ ਕਹਿੰਦੇ ਆ ਇਹ ਮਿਹਨਤ ਕਰੋ ਮਿਹਨਤ ਦੀ ਬਰਕਤ ਹੈ ਉਸ ਕਮਾਈ ਦੀ ਇਹ ਜਿਹੜਾ ਰਸਤਾ ਹੈ ਇਹ ਅਲਟੀਮੇਟਲੀ ਜੇਲ੍ਹ ਚ ਪਹੁੰਚਾਉਂਦਾ ਜਿਵੇਂ ਤੁਸੀਂ ਦੇਖ ਰਹੇ ਹੋ ਇਹਨੂੰ ਕਨਸੈਕਵੈਂਸ ਪੈਣਾ ਬਹੁਤ ਜਿੰਮੇ ਤੇ ਇਹ ਲੱਭੀਏ ਐਕਟਿਵ ਰਹੇ ਹੈ ਜੀ ਤਾਂ ਹੀ ਇਹਨਾਂ ਨੇ ਇੰਨਾ ਮੋਡ ਸਪਰਿੰਟ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੋਟਰਸਾਈਕਲ ਦੇ ਵਿੱਚ ਕਿਦਾਂ ਕਿਟ ਬੈਗ ਬੱਚਿਆਂ ਵਾਲੀ ਚੀਜ਼ ਦਿਖਾਉਣੀ ਹੈ ਹਰ ਬੰਦਾ ਇਸ ਗੱਲ ਨਾਲ ਇਮੋਸ਼ਨਲ ਹੋ ਜਾਂਦਾ ਕਿ ਬੱਚੇ ਬਿਮਾਰ ਹੈ ਜੀ ਉਹਨਾਂ ਵਾਸਤੇ ਨੇਬੁਲਾਈਜ਼ਰ ਲੈ ਕੇ ਜਾ ਰਹੇ ਆ ਉਹ ਐਕਚੁਅਲੀ ਪੁਲਿਸ ਵਾਲਾ ਵੀ ਕੋਈ ਨਾ ਕੋਈ ਬੰਦਾ ਵੀ ਆਰ ਆਲ ਹਿਊਮਨਸ ਉਹਨੂੰ ਡਾਜ ਕਰਨ ਦੀ ਕੋਸ਼ਿਸ਼ ਕਰਦੇ ਰਹੇ ਆ ਮੈਨੂੰ ਲੱਗਦਾ ਜੀ ਤੁਹਾਨੂੰ ਪਤਾ ਲੱਗਾ ਜੀ ਮੈਨੂੰ ਲੱਗਦਾ ਦੱਬਾਈ ਸਿਗਰ ਹੈ ਜੀ ਦੱਬਾਈ ਉਹ ਤਾਂ ਇਹ ਮੈਨੇ ਉਪਰੋਂ 1.2 ਉਹ ਕਿਹਦੇ ਸੰਬੰਧ ਤੇ ਮੈਨੇ ਟਾਰਗੇਟ ਕਰ ਰਹਾ ਸੀ ਜਾਂ ਕੋਈ ਇਨੀਸ਼ੀਏਟ ਇਹ ਅਜੇ ਉਹ ਗੱਲ ਨਹੀਂ ਆਈ ਉਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਉਹ ਆਉਣ ਵਾਲਾ ਟਾਈਮ 'ਚ ਜਿਹੜੇ ਬੰਦੇ ਦੂਜੇ ਫਰੇ ਜਣੇ ਗਿੰਨੀ ਨੂੰ ਵੀ ਕਾਫੀ ਜ਼ਿਆਦਾ ਨੌਲੇਜ ਹੈ ਪਲੱਸ ਇੱਕ ਆਊਟ ਆਫ ਸਟੇਟ ਮੁਲਜ਼ਮ ਬੈਠਾ ਉਹਦੇ ਉਹਦੇ ਤੇ ਵੀ ਸਾਨੂੰ ਪਤਾ ਹੈ ਕਿ ਉਹਦੇ ਥਰੂ ਕਾਫੀ ਇਨਫੋਰਮੇਸ਼ਨ ਹੋ ਰਹੀ ਹੈ ਕਿ ਸਰ ਟਾਰਗੇਟ ਕੌਣ ਸੀ ਸਰ ਟਾਰਗੇਟ ਅਜੇ ਕਲੀਅਰ ਨਹੀਂ ਹੋਇਆ ਜਿੰਨੀ ਤੇ ਉਹ ਬੰਦਾ ਹੀ ਦੱਸਣਗੇ ਜਦੋਂ ਮੈਂ ਤੁਹਾਨੂੰ ਜਿਹੜਾ ਕ੍ਰਿਮੀਨਲ ਹੈਗਾ ਉਹ ਬੜਾ ਲੱਗਦਾ ਹੈ ਕਿ ਬੱਡੇ ਬੰਦਾ ਵੀ ਦੇਖੋ ਨਾ ਇਹ ਬਲੌਕ ਦੀ ਕੁਆਲਿਟੀ ਦੇਖੋ ਕਿੰਨਾ ਛੋਟਾ ਸਾਈਜ਼ ਹੋ ਗਿਆ ਪਰ ਲੀਥਲ ਉਨਾ ਹੀ ਹੈ ਈਜ਼ੀ ਟੂ ਕੈਰੀ ਲੁਕੋਣਾ ਬੜਾ ਸੌਖਾ ਇਹ ਸਾਰੇ ਆਸਟ੍ਰੀਅਨ ਮੇਡ ਔਰ ਬੜੇ ਸਫਿਸਟੀਕੇਟਿਡ ਵੈਪਨ ਹੈ ਉਹਦਾ ਇਹਦੇ ਚ ਆਪਾਂ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਇਹ ਕ੍ਰਾਸ ਬਾਰਡਰ ਜਿਹੜਾ ਨੈਟਵਰਕ ਹੈ ਉਹਨੂੰ ਕੁਛ ਕੀਤਾ ਜਾ ਰਿਹਾ ਔਰ ਪਿਛਲੇ ਦਿਨਾਂ ਜਿਹੜੀ ਗੱਲ ਆਪਾਂ ਹੋਰ ਵੀ ਤੁਹਾਡੇ ਨਾਲ ਸਾਂਝੀ ਕਰ ਸਕਦੇ ਹਾਂ ਕਿ ਜਪਾਨ ਜਿਹੜੇ ਉਤੇ ਜ਼ਿਆਦਾ ਫੋਕਸ ਰਿਹਾ ਕ੍ਰਾਸ ਬਾਰਡਰ ਜਿਹੜੀ ਕਨਸਾਈਨਮੈਂਟਸ ਆਈਆਂ ਮੋਰ ਦੈਨ ਡਰੱਗਸ ਲੇਟਿਸ਼ ਪਿਛਲੇ ਦਿਨਾਂ 'ਚ ਕੱਟੜ ਕੱਢੀ ਵੀ ਆ ਇਹ ਵੀ ਮੰਨਦੇ ਹੋ ਤੁਸੀਂ ਵੀ ਕੱਢੀ ਵੀ ਆ ਇਸ ਪਾਸੇ ਤੁਰਕੇ ਜੀ ਕੱਟੜ ਕੱਟੀ ਤਾਂ ਡੈਫੀਨਿਟਲੀ ਆ ਜੀ ਉਹ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਆਪਾਂ ਮਹਿਸੂਸ ਕਰ ਹੀ ਰਹੇ ਆ ਪਰ ਮੈਂ ਬਾਹਰੋਂ ਫੋਕਸ ਦੀ ਗੱਲ ਕਰ ਰਿਹਾ ਕਿਉਂਕਿ 15 ਜਾਂ ਉਸ ਦੇ ਟਾਈਮ ਤੇ ਵੈਪਨਸ ਤੇ ਐਕਸਪਲੋਸਿਵ ਦੋਤੇ ਜੋੜ ਦਿੱਤਾ ਗਿਆ ਔਰ ਉਹਦੇ 'ਚ ਇਹ ਇੱਕ ਪਾਰਟ ਆਫ ਦੈਟ ਕਨਸਾਈਨਮੈਂਟ ਹੈ ਥੈਂਕ ਯੂ ਜੀ Oh.